ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਮੱਤ ਤੇ ਪੜਦਾ ਵੀਡੀਓ ਦੇ ਵਿੱਚ ਵੇਖਿਆ ਹੈ ਕਿ ਵਿੱਕੀ ਤੇ ਪ੍ਰੀਤ ਆਪਣੇ ਘਰ ਜਾਣ ਲਈ ਤਿਆਰ ਹੋ ਰਹੇ ਆ ਤੇ ਕਿਤੇ ਨਾ ਕਿਤੇ ਪ੍ਰੀਤ ਨੂੰ ਇਹ ਡਰ ਆ ਕਿ ਪਤਾ ਨਹੀਂ ਵੀ ਮੈਨੂੰ ਉਸ ਘਰ ਵਿੱਚ ਵੜਨ ਦਿੱਤਾ ਜਾਊਗਾ ਕਿ ਨਹੀਂ, ਕਿਉਂਕਿ ਵਿੱਕੀ ਨੇ ਪਹਿਲਾਂ ਉਸ ਨੂੰ ਦੱਸਿਆ ਸੀ ਕਿ ਉਸ ਦੀ ਭਾਬੀ ਤੇ ਭਰਾ ਦਾ ਵਿਵਹਾਰ ਥੋੜ੍ਹਾ ਜਿਹਾ ਵੀ ਕੱਬਾ ਸੁਭਾਅ ਹੈ। ਇਸ ਕਰਕੇ ਵਿੱਕੀ ਉਹਨੂੰ ਸਮਝਾ ਰਿਹਾ ਹੈ ਕਿ ਨਹੀਂ, ਇਹਨਾਂ ਦੀ ਹਿੰਮਤ ਨਹੀਂ ਗੀ ਕਿ ਵੀ ਮੈਨੂੰ ਵੀ ਬੋਲ ਜਾਣ, ਇੱਥੇ ਸੀ ਬੋਲ ਗਏ, ਹੁਣ ਦੁਬਾਰਾ ਉਸ ਘਰੇ ਨਹੀਂ ਬੋਲਦੇ। ਤੇ ਉਸ ਤੋਂ ਬਾਅਦ ਜਿਹੜੀ ਉਹਦੀ ਮਾਮੀ ਆ ਤੇ ਉਹ ਉਸ ਨੂੰ ਕਹਿੰਦੀ ਹੈ ਕਿ ਤੁਹਾਡੇ ਨਾਲ ਬਹੁਤ ਜੀਅ ਲੱਗਿਆ ਹੋਇਆ ਸੀਗਾ ਸਾਡਾ। ਤੇ ਉਸ ਤੋਂ ਬਾਅਦ ਉਹ ਵਿੱਕੀ ਨੂੰ ਸਾਈਡ ਤੇ ਕਹਿੰਦੀ ਹੈ ਕਿ ਆ ਕੇ ਮੇਰੀ ਗੱਲ ਸੁਣ, ਕਿਉਂਕਿ ਉਸ ਨੇ ਵਿੱਕੀ ਨੂੰ ਪੈਸੇ ਦਿੱਤੇ ਹੁੰਦੇ ਆ, ਜੋ ਕਿ ਪਿਛਲੀ ਵੀਡੀਓਜ਼ ਦੇ ਵਿੱਚ ਵੇਖਿਆ ਹੀ ਹੈ ਕਿ ਵਿੱਕੀ ਜਦੋਂ ਹੱਥਾਂ ਤੇ ਹੱਥ ਮਾਰਦਾ ਫਿਰਦਾ, ਜਦੋਂ ਕੋਰਟ ਮੈਰਿਜ ਕਰਾਉਣ ਗਿਆ ਸੀ ਤਾਂ ਉਹ ਪੈਸੇ ਲੈ ਕੇ ਗਿਆ ਸੀ ਮਾਮੇ ਜੀ ਤੋਂ। ਤਾਂ ਵਿੱਕੀ ਕਹਿ ਰਿਹਾ ਕਿ ਮਾਮੀ ਜੀ, ਪੈਸੇ ਤਾਂ ਵਰਤੇ ਗਏ, ਪਰ ਮਾਮੀ ਜੀ ਕਹਿ ਰਹੀ ਹੈ ਕਿ ਮੈਂ ਉਹ ਤੇਰੇ ਮਾਮੇ ਤੋਂ ਚੋਰੀ ਪੈਸੇ ਰੱਖੇ ਸੀ। ਤਾਂ ਵਿੱਕੀ ਉਸ ਚੀਜ਼ ਦਾ ਦਬਾਅ ਪਾ ਲੈਂਦਾ ਹੈ ਕਿ ਮੈਂ ਮਾਮੇ ਨੂੰ ਨਹੀਂ ਦੱਸਦਾ। ਤੇ ਉਹ ਜਦੋਂ ਆਪਣੀ ਮੰਮੀ ਨੂੰ ਫੋਨ ਲਾਉਂਦਾ ਤਾਂ ਮੰਮੀ, ਮੈਂ ਘਰ ਆ ਰਿਹਾ ਵਾਂ, ਤੇ ਉਹਦੀ ਮੰਮੀ ਸਫਾਈਆਂ ਕਰਦੀ ਆ। ਤੇ ਇਹ ਚੀਜ਼ ਤੋਂ ਪੂਰੇ ਪਰਿਵਾਰ ਨੂੰ ਬਹੁਤ ਰੋਸਾ ਹੁੰਦਾ ਵਿੱਕੀ ਦੇ ਵਿਆਹ ਤੋਂ। ਪਰ ਜਿਵੇਂ ਆਪਾਂ ਵੀਡੀਓਜ਼ ਦੇ ਵਿੱਚ ਵੇਖਿਆ ਹੈ ਕਿ ਵਿੱਕੀ ਦੀ ਮੰਮੀ ਵਿੱਕੀ ਦਾ ਹੀ ਸਾਥ ਦੇ ਰਹੀ ਆ, ਉਹ ਕਿਸੇ ਦੀ ਗੱਲ ਨਹੀਂ ਸੁਣ ਰਹੀ। ਤਾਂ ਸੰਦੀਪ ਉੱਥੇ ਸੁੱਤੀ ਪਈ ਹੁੰਦੀ ਹੈ ਤੇ ਸੰਦੀਪ ਉਸ ਨੂੰ ਬੋਲਦੀ ਹੈ ਕਿ ਕੀ ਹੋਇਆ? ਤਾਂ ਉਹ ਉਸ ਦੀ ਮੰਮੀ ਕਹਿੰਦੀ ਹੈ ਕਿ ਵੀ ਮੇਰਾ ਪੁੱਤ ਬਹੂ ਨੂੰ ਲੈ ਕੇ ਆ ਰਿਹਾ ਹੈ। ਤਾਂ ਸੰਦੀਪ ਬਹੁਤ ਬੋਲਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਬਹੁਤ ਚੰਗੇ ਕੰਮ ਕਰਕੇ ਆਇਆ ਹੈ। ਤੇ ਇਹ ਇਸ ਨੂੰਹ ਸੱਸ ਦੀ ਇਸ ਲੜਾਈ ਦਾ ਕਾਰਨ ਵਿੱਕੀ ਹੈ ਤੇ ਸੰਦੀਪ ਹੀ ਸੀ। ਤੇ ਦੂਜੇ ਪਾਸੇ ਜਦੋਂ ਵਿੱਕੀ ਤੇ ਪ੍ਰੀਤ ਵਾਪਸ ਆਉਂਦੇ ਆ ਤੇ ਉਸ ਦਾ ਮਾਮਾ ਉਸ ਨੂੰ ਕਹਿ ਰਿਹਾ ਕਿ ਡਰਨ ਦੀ ਲੋੜ ਨਹੀਂ, ਵੀ ਜੋ ਬੋਲਣਾ ਸੀਗਾ, ਜੇ ਕਿਸੇ ਨੇ ਬੋਲਿਆ ਮੈਨੂੰ ਦੱਸੀਂ, ਮੈਂ ਤੇਰੇ ਨਾਲ ਖੜ੍ਹਾ ਵਾਂ। ਪਰ ਉਹ ਸਿੱਧੀ ਮੱਤ ਨਹੀਂ ਦਿੰਦੇ ਵਿੱਕੀ ਨੂੰ, ਹਮੇਸ਼ਾ ਤੋਂ ਦੀ ਤਰ੍ਹਾਂ ਪੁੱਠੀ ਹੀ ਮੱਤ ਦਿੰਦੇ ਆ। ਬੱਚੇ ਨੂੰ ਸਮਝਾਉਣ ਦਾ ਹੱਕ ਵੱਡਿਆਂ ਦਾ ਹੁੰਦਾ ਹੈ, ਪਰ ਇੱਥੇ ਮਾਮੀ ਤੇ ਮਾਮਾ ਬਹੁਤ ਗਲਤ ਕਰ ਰਹੇ ਆ, ਉਸ ਨੂੰ ਭਟਕਾ ਰਹੇ ਆ ਕੰਵਲ ਹੁਣਾਂ ਦੇ ਖਿਲਾਫ ਤੇ ਉਸ ਨੂੰ ਸ਼ਹਿ ਦੇ ਰਹੇ ਆ। ਉਸ ਤੋਂ ਬਾਅਦ ਮਾਮੀ ਨੂੰ ਉਹ ਮਾਮਾ ਕਹਿੰਦਾ ਹੈ ਕਿ ਤੂੰ ਸ਼ਗਨ ਦਿੱਤਾ ਇਹਨਾਂ ਨੂੰ? ਉਹ ਕਹਿੰਦੀ ਹੈ ਨਹੀਂ ਦਿੱਤਾ। ਫਿਰ ਉਹ ਕਹਿੰਦਾ ਹੈ ਕਿ ਤੂੰ ਬੱਚਿਆਂ ਨੂੰ ਸ਼ਗਨ ਦੇ ਤੇ ਇਹਨਾਂ ਨੂੰ ਤੋਰ, ਕੋਈ ਵੀ ਗੱਲਬਾਤ ਹੋਵੇ ਡਰਨ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਖੜ੍ਹਾ ਵਾਂ। ਪੁੱਠੀ ਹੀ ਸ਼ਹਿ ਦੇ ਰਹੇ ਆ। ਤੇ ਇਹਨਾਂ ਵਿੱਕੀ ਨੂੰ ਲੱਗ ਰਿਹਾ ਕਿ ਮਾਮਾ ਮੇਰੇ ਨਾਲ ਖੜ੍ਹਾ, ਪਰ ਇਹ ਨਹੀਂ ਪਤਾ ਲੱਗ ਰਿਹਾ ਕਿ ਉਸ ਨੂੰ ਪਰਿਵਾਰ ਤੋਂ ਹੀ ਦੂਰ ਕਰ ਰਿਹਾ ਵਾ। ਦੂਜੇ ਪਾਸੇ ਜਦੋਂ ਘਰੇ ਜਾਂਦੇ ਆ, ਉਹਨਾਂ ਦੇ ਸਿਰ ਤੋਂ ਪਾਣੀ ਵੀ ਨਹੀਂ ਵਾਰਿਆ ਜਾਂਦਾ ਸੀ ਤੇ ਉਸ ਦੀ ਮੰਮੀ ਉਸ ਨੂੰ ਪਾਣੀ ਪਿਲਾ ਕੇ ਸਿੱਧਾ ਉਸ ਤੇ ਗੁੱਸਾ ਕਰਨ ਲੱਗ ਜਾਂਦੀ ਹੈ। ਪਰ ਕਿਵੇਂ ਨਾ ਕਿਵੇਂ ਵਿੱਕੀ ਉਸ ਨੂੰ ਗੱਲਾਂ ਦੇ ਵਿੱਚ ਟਾਲ ਮਟੋਲ ਕਰ ਹੀ ਦਿੰਦਾ ਹੈ ਤੇ ਵਿੱਕੀ ਦੀਆਂ ਗੱਲਾਂ ਵਿੱਚ ਉਸ ਦੀ ਮੰਮੀ ਜਲਦੀ ਹੀ ਆ ਜਾਂਦੀ ਹੈ। ਤੇ ਉਸ ਤੋਂ ਬਾਅਦ ਕਰਨ ਆਉਂਦਾ ਹੈ ਤੇ ਉਹ ਕਹਿ ਦਿੰਦਾ ਹੈ ਕਿ ਚਾਚੂ, ਤੁਸੀਂ ਤਾਂ ਘੁੰਮਣ ਗਏ ਸੀ, ਮੇਰੇ ਲਈ ਕੀ ਲੈ ਕੇ ਆਂਦਾ? ਫਿਰ ਉਹ ਕਹਿ ਰਿਹਾ ਕਿ ਮੈਂ ਤੇਰੇ ਲਈ ਚਾਚੀ ਲੈ ਕੇ ਆਂਦੀ ਹੈ। ਪਰ ਕਰਨ ਨੂੰ ਬਿਲਕੁਲ ਵੀ ਯਕੀਨ ਨਹੀਂ ਆਉਂਦਾ। ਉਹ ਕਹਿ ਦਿੰਦਾ ਕਿ ਮੈਂ ਤਾਂ ਪਕੌੜੇ ਖਾਣੇ ਸੀ, ਮੈਂ ਸਰਵਾਲਾ ਬਣਨਾ ਸੀ, ਚੀਜ਼ਾਂ ਖਾਣੀਆਂ ਸੀਗੀਆਂ। ਪਰ ਵਿੱਕੀ ਫਿਰ ਵੀ ਟਕਰਾ ਹੀ ਦਿੰਦਾ ਹੈ ਕਿ ਮੈਂ ਕੋਈ ਗੱਲ ਨਹੀਂ, ਮੈਂ ਤੈਨੂੰ ਇੱਥੋਂ ਕੋਈ ਖਾਣ ਪੀਣ ਲਈ ਚੀਜ਼ਾਂ ਲਿਆ ਦੇਵਾਂਗਾ। ਬੱਚੇ ਬੱਚੇ ਹੀ ਹੁੰਦੇ ਆ। ਹੁਣ ਆਪਾਂ ਦੇਖਦੇ ਹਾਂ ਕਿ ਅੱਗੇ ਕਹਾਣੀ ਵਿੱਚ ਕੀ ਨਵਾਂ ਮੋੜ ਆਉਂਦਾ।